ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਖਾਂਸੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਗਰਮੀ ਦੀ ਵਜ੍ਹਾ ਦੇ ਨਾਲ ਖੰਘ, ਖਾਂਸੀ, ਜ਼ੁਕਾਮ, ਨਜ਼ਲਾ, ਰੇਸ਼ਾ ਹੋ ਜਾਂਦਾ ਹੈ ਔਰ ਇਸ ਖਾਂਸੀ ਵਿੱਚ ਜਿਸ ਤਰ੍ਹਾਂ ਕਿ ਫੇਫੜੇ ਮੱਚਦੇ ਰਹਿੰਦੇ ਆ ਔਰ ਫੇਫੜੇ ਜ਼ਿਆਦੇ ਮੱਚਦੇ ਰਹਿੰਦੇ ਆ ਔਰ ਜਿਸ ਤਰ੍ਹਾਂ ਪਾਰਸਲ ਸੂਲ ਪਸਲੀਆਂ ਕਾ ਦਰਦ ਹੋਣਾ ਔਰ ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਸ਼ਰਾਬ ਪੀ ਲੈਂਦੇ ਆ ਔਰ ਖਾਂਸੀ ਬਲਗਮ ਵਿੱਚ ਸ਼ਰਾਬ ਪੀਂਦੇ ਰਹਿੰਦੇ ਆ ਔਰ ਇਸ 'ਤੇ ਜਿਸ ਤਰ੍ਹਾਂ ਕਿ ਖਾਂਸੀ ਵਿੱਚ ਗਰਮੀ ਹੋਰ ਵੱਧ ਜਾਂਦੀ ਹੈ ਔਰ ਖਾਂਸੀ ਵਿੱਚ ਰਕਤ ਖੂਨ ਆਉਣ ਲੱਗ ਜਾਂਦਾ ਹੈ, ਕੁਛ ਪਰਸੈਂਟ ਖੂਨ ਦਾ ਕਚਰਾ ਆਉਣ ਲੱਗ ਜਾਂਦਾ ਹੈ ਔਰ ਇਸ 'ਤੇ ਸ਼ਰਾਬ ਨਹੀਂ ਪੀਣੀ ਹੁੰਦੀ ਖੰਘ, ਖਾਂਸੀ, ਸਾਹ ਦੇ ਰੋਗ 'ਤੇ। ਔਰ ਜਿਸ ਤਰ੍ਹਾਂ ਕਿ ਫੇਫੜੇ, ਜਲਬ, ਰੇਸ਼ਾ ਔਰ ਗਰਮੀ ਦੀ ਵਜ੍ਹਾ ਨਾਲ ਫੇਫੜਿਆਂ 'ਤੇ ਸੁੱਕ ਜਾਂਦਾ ਹੈ ਔਰ ਜ਼ਿਆਦੇ ਦਮ ਪੱਟਿਆ ਜਾਂਦਾ ਹੈ ਔਰ ਜਲਨ ਸੜਨ ਹੋਣ ਲੱਗ ਜਾਂਦੀ ਹੈ ਔਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਗਰਮੀ ਦੀ ਵਜ੍ਹਾ ਨਾਲ ਖਾਂਸੀ, ਜ਼ੁਕਾਮ, ਨਜ਼ਲਾ ਔਰ ਸੁੱਕੀ ਖਾਂਸੀ ਹੋਣ ਲੱਗ ਜਾਂਦੀ ਹੈ। ਖੰਘ, ਖਾਂਸੀ ਔਰ ਗਰਮੀ ਜ਼ਿਆਦਾ ਵੱਧ ਜਾਣ 'ਤੇ ਜਿਸ ਤਰ੍ਹਾਂ ਕਿ ਪਿਸ਼ਾਬ ਪੀਲਾ ਹੋਣਾ, ਗਰਮੀ, ਪਰਮੇਹ ਧਾਤੂ ਔਰ ਜਿਸ ਤਰ੍ਹਾਂ ਕਿ ਜ਼ਿਆਦਾਤਰ ਗਰਮੀ ਹੋ ਜਾਂਦੀ ਹੈ ਔਰ ਇਸ ਗਰਮੀ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਕਮਜ਼ੋਰੀ ਹੋਣੀ, ਦਮ ਪੱਟਣਾ ਔਰ ਦਿਨ ਪ੍ਰਤੀ ਦਿਨ ਕਮਜ਼ੋਰੀ ਹੋਣਾ ਔਰ ਸਵਾਸ ਫੁੱਲਣਾ, ਦਮ ਚੜ੍ਹਨਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਵਾਯੂ ਰੋਗ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਖਾਂਸੀ ਹੋ ਜਾਂਦੀ ਹੈ ਔਰ ਇਸ 'ਤੇ ਖਾਂਸੀ, ਬਲਗਮ, ਰੇਸ਼ਾ ਜਾਂ ਫਿਰ ਕਾਲੀ ਖਾਂਸੀ ਔਰ ਗਰਮੀ ਦੀ ਵਜ੍ਹਾ ਨਾਲ ਪੀਲੀ ਖਾਂਸੀ ਔਰ ਪੀਲੀ ਬਲਗਮ ਨਿਕਲਣਾ ਔਰ ਕਫ ਠੰਡ ਦੀ ਵਜ੍ਹਾ ਨਾਲ ਚਿੱਟੀ ਜ਼ਿਆਦੇ ਬਲਗਮ ਨਿਕਲਣਾ ਔਰ ਕੱਚੀ ਬਲਗਮ ਨਿਕਲਣਾ, ਸੁੱਕੀ ਖਾਂਸੀ ਔਰ ਜਿਸ ਤਰ੍ਹਾਂ ਕਿ ਇਹ ਬਹੁਤ ਭਿਅੰਕਰ ਰੋਗ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਇਸ ਖਾਂਸੀ ਦਾ ਉਪਚਾਰ ਨਾ ਕਰਾਉਣ 'ਤੇ ਜਿਸ ਤਰ੍ਹਾਂ ਕਿ ਸਾਹ ਦਾ ਰੋਗ ਬਣ ਜਾਂਦਾ ਹੈ ਔਰ ਇਸ 'ਤੇ ਵਿਗੜ ਜਾਂਦਾ ਹੈ, ਜ਼ਿਆਦਾ ਰੋਗ ਉਤਪੰਨ ਹੋ ਜਾਂਦਾ ਹੈ। ਔਰ ਇੱਕ ਰੋਗ ਬਹੁਤ ਭਿਅੰਕਰ ਰੋਗ ਹੁੰਦਾ ਹੈ ਔਰ ਇਸ ਰੋਗ ਦਾ ਵਕਤ ਸਿਰ ਉਪਚਾਰ ਕਰਵਾ ਲੈਣਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਠੰਡ, ਬਲਗਮ, ਖਾਂਸੀ ਔਰ ਇਸ ਦੀ ਵਜ੍ਹਾ ਨਾਲ ਮੰਦ ਮੰਦ ਬੁਖਾਰ ਹੋਣਾ ਔਰ ਥਕਾਵਟ ਆਉਣੀ, ਕਮਜ਼ੋਰੀ ਮਹਿਸੂਸ ਹੋਣੀ ਔਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਮਨੁੱਖ ਖਾਂਸੀ ਨਾਲ ਪਰੇਸ਼ਾਨ ਹੁੰਦਾ ਹੈ ਔਰ ਖਾਂਸੀ ਵਾਰੰਵਾਰ ਉੱਠਦੀ ਰਹਿੰਦੀ ਹੈ, ਖੰਘ ਔਰ ਨੀਂਦਰਾ ਵੀ ਨਹੀਂ ਆਉਂਦੀ ਔਰ ਬਹੁਤ ਪਰਿਸ਼ਰਮ ਕਰਨ 'ਤੇ, ਮਿਹਨਤ ਕਰਨ 'ਤੇ ਔਰ ਕਫ ਬਲਗਮ ਬਾਹਰ ਨਿਕਲ ਜਾਂਦੀ ਹੈ ਔਰ ਕੁਛ ਦੇਰ ਦੇ ਲਈ ਮਨੁੱਖ ਜਿਹੜਾ ਹੈ ਸੌਖਾ ਸਾਹ ਲੈਣ ਲੱਗ ਜਾਂਦਾ ਹੈ ਔਰ ਫਿਰ ਖਾਂਸੀ ਉੱਠ ਖੜ੍ਹਦੀ ਹੈ ਔਰ ਇਸ ਦਾ ਉਪਚਾਰ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਖਾਂਸੀ ਦਾ ਉਪਚਾਰ ਕਰਨ ਦੇ ਲਈ ਮਨੁੱਖ ਜਿਹੜਾ ਹੈ ਵੈਦ ਵਿਦਵਾਨ ਤੋਂ ਨਾੜੀ ਪ੍ਰੀਖਿਆ ਕਰਾ ਕਰਕੇ ਦਵਾਈ ਖਾਣੀ ਹੁੰਦੀ ਹੈ ਔਰ ਜਿਸ ਤਰ੍ਹਾਂ ਕਿ ਦਵਾਈ ਖਾਣ ਦੇ ਨਾਲ ਜਿਸ ਤਰ੍ਹਾਂ ਕਿ ਖਾਂਸੀ ਖਤਮ ਹੋ ਜਾਂਦੀ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਦਵਾਈ ਮਿਲਣ ਦਾ ਪਤਾ: ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ 'ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।